ਨੈਸ਼ਨਲ ਹਾਈਵੇ ਨੇ ਇੱਥੇ ਤਿੰਨ ਵੱਡੇ ਵਾਅਦੇ ਕੀਤੇ ਸੀਗੇ ਪੈਚ ਵਰਕ ਇਸ ਰੋਡ ਦੇ ਵਿੱਚ ਡਿਵਾਈਡਰ ਦਿੱਤਾ ਜਾਏਗਾ ਇਹ ਤੁਸੀਂ ਜਿਲੀ ਗੰਦਗੀ ਦੇ ਨਾਲ ਪਾਣੀ ਦੇ ਨਾਲ ਕੂੜੇ ਦੇ ਨਾਲ ਭਰੀ ਹੋਈ ਦੇਖ ਰਹੇ ਹੋ ਇਹ ਸਾਰਾ ਕੂੜਾ ਹਟਾਉਣ ਦੀ ਗੱਲ ਕੀਤੀ ਗਈ ਸੀ 15 ਦਿਨ ਦੇ ਅੰਦਰ ਅੰਦਰ ਅਸੀਂ ਇਹ ਸੜਕਾਂ ਠੀਕ ਕਰ ਦਿਆਂਗੇ ਠੀਕ ਹੋਈਆਂ ਜਾਂ ਇੱਥੇ ਕੋਈ ਟੋਆ ਭਰੇ ਇਹ ਤਾਂ ਉਤੋਂ ਵੀ ਜ਼ਿਆਦਾ ਖਰਾਬ ਹੋ ਗਈਆਂ ਜੀ ਨੈਸ਼ਨਲ ਹਾਈਵੇ ਦੇ ਕੋਈ ਸੁਧਾਰ ਹੋਇਆ ਸੜਕਾਂ ਦਾ ਕੋਈ ਸੁਧਾਰ ਨਹੀਂ ਹੋਇਆ ਯਾਰ ਤੁਹਾਡੇ ਸਾਹਮਣੇ ਆ ਕਿੰਨੇ ਟੋਏ ਆ ਰਾਵੇ ਕਰਨੀ ਹੈ ਕੀ ਕਰੂਗਾ ਬੰਦਾ ਆਮ ਆਦਮੀ ਪਾਤੀ ਦਾ ਐਮ ਐਲ ਏ ਇੱਥੇ ਦਾ ਮੇਅਰ ਇੱਥੇ ਦੀ ਕੋਈ ਸੁਣਵਾਈ ਨਹੀਂ ਹੈਗੀ ਕਿ ਕੌਣ ਇੱਥੇ ਕੋਈ ਰੋਡ ਦਾ ਹਾਲ ਦੇਖ ਲਓ ਕੀ ਹਾਲ ਨੇ ਕੋਈ ਬੰਦਾ ਨਹੀਂ ਇੱਥੇ ਪੁੱਛ ਰਿਹਾ ਅੰਨੀ ਬਿੰਦੀ ਕੁੱਤੇ ਲੱਗਦੇ ਵੇ ਆ ਹਾਲ ਹੈ ਛੜਕਾ ਦਾ ਜਿੱਥੇ ਮਰਜੀ ਜਾ ਕੇ ਵੇਖੋ ਬਹੁਤ ਗੰਦੀ ਸਮੱਸਿਆ ਬਹੁਤ ਚਾਹੀਦੀ ਇੱਕ ਸੜਕ ਦੇ ਦੋ ਹਿੱਸੇ ਕਰਾਂਗੇ ਹੋਏ ਤੇ ਬਿਲਕੁਲ ਤੁਹਾਡੇ ਸਾਹਮਣੇ ਸ਼ਰਿਆਮ ਦੇਖਦਾ ਪਹਿਲੇ ਇਹ ਤਾਂ ਝੂਠਿਆਂ ਦੀ 판ਟ ਹੈ ਜੀ ਕਿਸੇ ਨੇ ਨਹੀਂ ਬਣਾਇਆ ਕੇ ਕਹਿ ਕੇ ਚਲੇ ਗਿਆ ਜੀ ਇਹਾਂ ਸੇ ਲੈ ਕੇ ਸਰ ਉਹ ਅੱਗੇ ਤੱਕ ਸੜਕ ਸਾਰੀ ਐ ਐਸੀ ਖਰਾਬ ਹੈ ਆਟੋ ਮੇਰਾ ਖੁਦ ਦਾ ਆਟੋ ਉੱਥੇ ਪਲਟਾ ਮੇਰਾ ਮੇਰੇ ਕੋ ਚੋਟੇ ਲੱਗੀ ਸਾਰੀ ਲੱਗੀ ਚੋਟ ਲੱਗੀ ਸੀ ਉਹ ਸਰ ਬਹੁਤ ਚੋਟੇ ਲੱਗੀ ਮੇਰੇ ਕੋ ਡਰ ਲੱਗਦਾ ਬਥੇਰਾ ਡਰ ਲੱਗਦਾ ਇੱਧਰ ਕਹਿੰਦੇ ਤੁਰ ਕੇ ਚੱਲ ਜੀ ਨਿਕਲ ਜੀ ਹੌਲੀ ਹੌਲੀ ਆਟੋ 'ਚ ਨਾ ਬੈਠੀ 15 ਕੀ ਵਿਛੇ ਮਹੀਨੇ ਹੋ ਗਏ ਸੜਕ ਬਣੀ ਨਹੀਂ ਹੈਗੀ ਅਜੇ ਤੱਕ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ ਜਿੱਥੇ ਅੱਜ ਤੋਂ ਕਈ ਇਹ ਤਾਂ 25 ਦਿਨ ਪਹਿਲਾਂ ਨੈਸ਼ਨਲ ਹਾਈਵੇ ਦੇ ਆਫੀਸਰਸ ਨੇ ਇੱਕ ਵਾਦਾ ਕੀਤਾ ਸੀਗਾ ਲੁਧਿਆਣਾ ਵਾਸੀਆਂ ਦੇ ਨਾਲ ਕਿ 15 ਦਿਨ ਦੇ ਅੰਦਰ ਅੰਦਰ ਅਸੀਂ ਇਹ ਪੂਰੀ ਰੋਡ ਜਿਹੜੀ ਹੈ ਠੀਕ ਕਰ ਦੇਵਾਂਗੇ ਹਾਲਾਂਕਿ ਉਸ ਤੋਂ ਬਾਅਦ ਬਰਸਾਤਾ ਵੀ ਸ਼ੁਰੂ ਹੋਈਆਂ ਪਾਣੀ ਵੀ ਆਇਆ ਲੇਕਿਨ ਉਸ ਦੇ ਬਾਵਜੂਦ ਨੈਸ਼ਨਲ ਹਾਈਵੇ ਦੀ ਤਸਵੀਰ ਕਿਤੇ ਵੀ ਬਦਲਦੀ ਹੋਈ ਨਜ਼ਰ ਨਹੀਂ ਆ ਰਹੀ ਬੇਸ਼ੱਕ ਇੱਥੇ ਇੱਕ ਬਹਾਨਾ ਦਿੱਤਾ ਜਾ ਸਕਦਾ ਹੈ ਕਿ ਬਰਸਾਤਾ ਹੋਣ ਕਾਰਨ ਜਿਹੜਾ ਕੰਮ ਨਹੀਂ ਹੋ ਪਾਇਆ ਪਰ ਤੁਹਾਨੂੰ ਦੱਸ ਦਈਏ ਕਿ ਨੈਸ਼ਨਲ ਹਾਈਵੇ ਨੇ ਇੱਥੇ ਤਿੰਨ ਵੱਡੇ ਵਾਅਦੇ ਕੀਤੇ ਸੀਗੇ ਇੱਕ ਪੈਚ ਵਰਕ ਜਿੱਥੇ-ਜਿੱਥੇ ਟੋਏ ਨੇ ਉੱਥੇ-ਉੱਥੇ ਪੈਚ ਵਰਕ ਕਰਵਾ ਕੇ ਜਿਹੜਾ ਛੱਡਿਆ ਜਾਏਗਾ ਦੂਸਰਾ ਇਸ ਰੋਡ ਦੇ ਵਿੱਚ ਡਿਵਾਈਡਰ ਦਿੱਤਾ ਜਾਏਗਾ ਤਾਂ ਜੋ ਉਧਰੋਂ ਤਾਇਪੁਰ ਰੋਡ ਵਾਲੇ ਪਾਸਿਓਂ ਟਿੱਬਾ ਰੋਡ ਵਾਲੇ ਪਾਸਿਓਂ ਆਉਣ ਵਾਲੀ ਟ੍ਰੈਫਿਕ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ ਅਤੇ ਤੀਸਰੀ ਸਭ ਤੋਂ ਵੱਡੀ ਗੱਲ ਕਹੀ ਗਈ ਸੀ ਕਿ ਇਹ ਜਿਹੜੀ ਰੋਡ ਹੈ ਇਹ ਤੁਸੀਂ ਜਿਹੜੀ ਗੰਦਗੀ ਦੇ ਨਾਲ ਪਾਣੀ ਦੇ ਨਾਲ ਕੂੜੇ ਦੇ ਨਾਲ ਭਰੀ ਹੋਈ ਦੇਖ ਰਹੇ ਹੋ ਇਹ ਸਾਰਾ ਕੂੜਾ ਹਟਾਉਣ ਦੀ ਗੱਲ ਕੀਤੀ ਗਈ ਸੀ ਔਰ ਇਹਨੂੰ ਪੱਕਾ ਕਰਨ ਦੀ ਗੱਲ ਕੀਤੀ ਗਈ ਸੀ ਪਰ ਇੱਥੇ ਕੁਝ ਵੀ ਅਜਿਹਾ ਦਿਖਾਈ ਨਹੀਂ ਦੇ ਰਿਹਾ ਤੁਸੀਂ ਇੱਥੇ ਦੇਖ ਸਕਦੇ ਹੋ ਨਾ ਹੀ ਇੱਥੋਂ ਕੂੜਾ ਚੱਕਿਆ ਗਿਆ ਨਾ ਹੀ ਇੱਥੋਂ ਇਹ ਗੰਦਾ ਪਾਣੀ ਜਿਹੜਾ ਉਹ ਹਟਾਇਆ ਗਿਆ ਉਸੇ ਤਰ੍ਹਾਂ ਦੇ ਨਾਲ ਸੀਵਰੇਜ ਦਾ ਬਰਸਾਤ ਦਾ ਪਾਣੀ ਪੁਲ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਦੇ ਉੱਤੇ ਜਾ ਰਿਹਾ ਸੜਕਾਂ ਦੇ ਵਿੱਚ ਟੋਏ ਨੇ ਔਰ ਗੰਦਗੀ ਦਾ ਆਲਮ ਇਹ ਹੈ ਕਿ ਇੱਥੋਂ ਅਗਰ ਕਹੀਏ ਕਿ ਇੱਕ ਪਲਾਸਟਿਕ ਦਾ ਲਿਫਾਫਾ ਵੀ ਨੈਸ਼ਨਲ ਹਾਈਵੇ ਨੇ ਇੱਥੋਂ ਨਹੀਂ ਹਟਾਇਆ ਉਸੇ ਤਰ੍ਹਾਂ ਗੰਦਗੀ ਦੇ ਢੇਰ ਨੇ ਉਸੇ ਤਰ੍ਹਾਂ ਟੋਏ ਨੇ ਔਰ ਉਸੇ ਤਰ੍ਹਾਂ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਔਰ ਲੋਕ ਉਸ ਸਵਾਦੇ ਨੂੰ ਯਾਦ ਕਰ ਰਹੇ ਨੇ ਕਿ ਜਦੋਂ ਨੈਸ਼ਨਲ ਹਾਈਵੇ ਇੱਥੇ ਵਾਦਾ ਕਰਕੇ ਗਈ ਸੀ ਕਿ ਆਖਰ 15 ਦਿਨਾਂ ਦੇ ਵਿੱਚ ਇਹ ਸੜਕ ਬਣਾ ਦੇਾਂਗੇ ਨੈਸ਼ਨਲ ਹਾਈਵੇ 15 ਦਿਨ ਚੇ ਕਰਕੇ ਗਈ ਸੀ ਵਾਦਾ ਵੀ ਇੱਥੋਂ ਪਾਣੀ ਵੀ ਹਟਾ ਦਾਂਗੇ ਕੂੜਾ ਵੀ ਚੱਕ ਦਾਂਗੇ ਤੇ ਟੋਏ ਵੀ ਭਰ ਦਾਂਗੇ ਪਰ ਕੇ ਅੱਜ 25 ਦਿਨ ਤੋਂ ਉੱਤੇ ਹੋ ਗਿਆ ਦੇਖੋ ਜੀ ਸਰ ਇਹ ਤੁਹਾਡੇ ਸਾਹਮਣੇ ਹੀ ਹੈ ਜੀ ਕਿੰਨਾ ਬੁਰਾ ਹਾਲ ਹੈ ਇੱਥੇ ਤਾਂ ਮੰਨ ਕੇ ਚੱਲੋ ਜੇ ਮੀਂਹ ਪੈਂਦਾ ਤੇ ਲੋਕੀ ਗਿਰ ਜਾਂਦੇ ਨੇ ਇਹਦੇ ਵਿੱਚ ਇੱਥੇ ਬਹੁਤ ਬੁਰਾ ਹਾਲ ਹੈ ਜੀ ਨਾ ਪ੍ਰਸ਼ਾਸਨ ਕੋਈ ਇਹਦਾ ਦੇਖਦਾ ਨਾ ਕੁਛ ਨੈਸ਼ਨਲ ਹਾਈਵੇ ਵਾਦਾ ਕਰਕੇ ਗਈ ਸੀ ਕਿ 15 ਦਿਨ ਦੇ ਅੰਦਰ ਅੰਦਰ ਅਸੀਂ ਇਹ ਸੜਕਾਂ ਠੀਕ ਕਰਦੇਾਂਗੇ ਠੀਕ ਹੋਈਆਂ ਜਾਂ ਇੱਥੇ ਕੋਈ ਟੋਇਆ ਭਰੇ ਇਹ ਤਾਂ ਉਤੋਂ ਵੀ ਜ਼ਿਆਦਾ ਖਰਾਬ ਹੋ ਗਈਆਂ ਜੀ ਆ ਥੋੜਾ ਜਿਹਾ ਅੱਗੇ ਜਾ ਕੇ ਦੇਖ ਲਓ ਮਿੱਟੀ ਪਾ ਕੇ ਗਏ ਆ ਬਸ ਉਤੋਂ ਬਾਅਦ ਕੁਛ ਨਹੀਂ ਕੀਤਾ ਇਹਨਾਂ ਨੇ ਨਹੀਂ ਮਿੱਟੀ ਦੇ ਨਾਲ ਇਹ ਸੜਕਾਂ ਇਹ ਟੋਏ ਰਹਿ ਜਾਣਗੇ ਨਾ ਨਾ ਇੱਥੇ ਤਾਂ ਪਾਈ ਨਹੀਂ ਜੀ ਇੱਥੇ ਤਾਂ ਬਿਲਕੁਲ ਨਹੀਂ ਪਾਈ ਉਹ ਅੱਗੇ ਪਾਈ ਆ ਥੋੜੀ ਜਿਹਾ ਦੇਖੋ ਮੋਟਰਸਾਈਕਲ ਵਾਲਾ ਗਿਰਨ ਲੱਗਾ ਸੀ ਉਹ ਦੇਖੋ ਉੱਧਰ ਬਿਲਕੁਲ ਬੁਰੇ ਹਾਲ ਨੇ ਜੀ ਇ ਹਾਲਾਤ ਕਿਉਂ ਨਹੀਂ ਬਦਲਦੇ ਆਪਾਂ ਬਾਨਾ ਬਰਸਾਤਾ ਨੂੰ ਦੇ ਸਕਦੇ ਆ ਇੱਥੇ ਤਾਂ ਕੱਲਾ ਪੈਚਵਰਕ ਹੀ ਕਰਨਾ ਸੀ ਟੋਏ ਹੀ ਭਰਨੇ ਸੀਗੇ ਬਸ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੇ ਹਾਲ ਕੀ ਕਹਿ ਸਕਦੇ ਆ ਜੀ ਹੁਣ ਕਿੰਨੀ ਕਿ ਤਕਲੀਫ ਹੈ ਇਧਰੋਂ ਨਿਕਲ ਬਹੁਤ ਜ਼ਿਆਦਾ ਤਕਲੀਫ ਹੈ ਜੀ ਦੇਖੋ ਸਾਰੇ ਫੈਕਟਰੀ ਦੇ ਆਣ ਜਾਣ ਵਾਲੇ ਵਰਕਰ ਨੇ ਸਾਰੀ ਲੇਬਰ ਏਰੀਆ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਊਗਾ ਸਵੇਰੇ ਸ਼ਾਮ ਬੱਚਿਆਂ ਨੂੰ ਸਕੂਲਾਂ ਤੋਂ ਲੈ ਕੇ ਆਣਾ ਕੰਮ ਤੇ ਜਾਣਾ ਬਹੁਤ ਬੁਰਾ ਹਾਲ ਹੈ ਜੀ ਤੇ ਲੋਕ ਵੀ ਸ਼ਿਕਾਇਤ ਕਰਦੇ ਹੋਏ ਨਜ਼ਰ ਆ ਰਹੇ ਆ ਵਿਧਾਇਕ ਦਿਲਜੀਤ ਸਿੰਘ ਗਰੇਵਾਲ ਪੋਲਾ ਵੱਲੋਂ ਇੱਥੇ ਨਹਾਈ ਵਾਲਿਆਂ ਦੀ ਕਲਾਸ ਵੀ ਲਗਾਈ ਗਈ ਸੀ ਲੇਕਿਨ ਉਸ ਲਗਾਈ ਗਈ ਡਾਂਟ ਦਾ ਨੈਸ਼ਨਲ ਹਾਈਵੇ ਦੇ ਉੱਤੇ ਕੋਈ ਵੀ ਅਸਰ ਦਿਖਾਈ ਨਹੀਂ ਦੇ ਰਿਹਾ ਇੱਥੇ ਡਿਵਾਈਡਰ ਬਣਾਣਾ ਸੜਕ ਨੂੰ ਡਿਵਾਈਡ ਕਰਨਾ ਪਾਰਟੀਸ਼ਨ ਬਣਾਣਾ ਤਾਂ ਬੜੀ ਦੂਰ ਦੀ ਗੱਲ ਹੈ ਇੱਥੇ ਸੜਕਾਂ ਦੇ ਟੋਏ ਤੱਕ ਨਹੀਂ ਭਰੇ ਗਏ ਔਰ ਸਭ ਤੋਂ ਵੱਡੀ ਗੱਲ ਗੰਦਗੀ ਦੇ ਢੇਰ ਉਸੇ ਤਰ੍ਹਾਂ ਨੈਸ਼ਨਲ ਹਾਈਵੇ ਦੇ ਉੱਤੇ ਲੱਗੇ ਹੋਏ ਨਜ਼ਰ ਆ ਰਹੇ ਹਨ ਔਰ ਹਾਲਾਤ ਵੱਧ ਤੋਂ ਵੱਤਰ ਹੁੰਦੇ ਜਾ ਰਹੇ ਹਨ ਬਰਸਾਤਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ ਇੱਥੇ ਸਿੱਧੀ ਸਿੱਧੀ ਨਹਾਈ ਯਾਨੀ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਆਫੀਸਰਸ ਦੀ ਲਾਪਰਵਾਹੀ ਤੁਸੀਂ ਕਹਿ ਸਕਦੇ ਹੋ ਉਹਨਾਂ ਦੀ ਸ਼ਰਿਆਂ ਵਿੱਚ ਲਾਪਰਵਾਹੀ ਹੈ ਜਿਨ੍ਹਾਂ ਵੱਲੋਂ ਨਾ ਤਾਂ ਸੜਕਾਂ ਦੇ ਉੱਤੋਂ ਗੰਦਾ ਪਾਣੀ ਨਾ ਕੂੜਾ ਚੱਕਿਆ ਗਿਆ ਅਤੇ ਨਾ ਹੀ ਇੱਥੇ ਸੜਕ ਦੇ ਵਿੱਚ ਡਿਵਾਈਡਰ ਬਣਾਏ ਗਏ ਹੋਰ ਸਭ ਕੁਝ ਛੱਡ ਦਿਓ ਇਧਰਲੇ ਪਾਸੇ ਇਹ ਜਿਹੜੀ ਲੇਨ ਹੈ ਪਾਣੀ ਦੇ ਨਾਲ ਭਰੀ ਹੋਈ ਤੁਹਾਨੂੰ ਉਹਦ ਦਿਖਾ ਰਹੇ ਆ ਇੱਥੋਂ ਵੀ ਜਿਹੜਾ ਪਾਣੀ ਨਹੀਂ ਹਟਾਇਆ ਗਿਆ ਇਹ ਉਸੀ ਤਰ੍ਹਾਂ ਗੰਦਾ ਪਾਣੀ ਇੱਥੇ ਜਮਿਆ ਔਰ ਸੋਚ ਸਕਦੇ ਹੋ ਕਿ ਇੱਥੇ ਜਿਹੜੇ ਨਿਕਲਣ ਵਾਲੇ ਲੋਕ ਹੈ ਉਹਨਾਂ ਨੂੰ ਕਿੰਨੀ ਤਕਲੀਫ ਇੱਥੋਂ ਹੁੰਦੀ ਹੋਏਗੀ ਰੋਜ਼ ਜਿਹੜੇ ਨਿਕਲਦੇ ਨੇ ਲੋਕ ਕਿੰਨੀ ਤਕਲੀਫ ਨਾਲ ਇੱਥੋਂ ਨਿਕਲ ਰਹੇ ਨੇ ਇਹ ਪੂਰੀ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੂਰੀ ਨੈਸ਼ਨਲ ਹਾਈਵੇ ਦਾ ਇਹੀ ਇੱਥੇ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਜਿਹੜਾ ਬਿਨਾਂ ਗਿਰੇ ਬਿਨਾਂ ਰੁਕੇ ਨਹੀਂ ਜਾ ਸਕਦਾ ਬਰਾਜੇ ਹਾਲਾਤ ਕੀ ਹੈ ਨੈਸ਼ਨਲ ਹਾਈਵੇ ਇੱਥੇ ਜਿਹੜੇ ਆਮ ਲੋਕ ਰੋਜ਼ ਨਿਕਲ ਰਹੇ ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਆਖਰ ਹਾਲਾਤ ਕੀ ਬਣੇ ਹੋਏ ਨੇ ਔਰ ਜਿਹੜੇ ਦੂਸਰੇ ਪਾਸਿਓ ਆ ਰਹੇ ਨੇ ਲੋਕ ਉਹਨਾਂ ਨੂੰ ਕਿੰਨੀ ਦਿੱਕਤਾਂ ਔਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਆਖਰ ਨਹਾਈ ਨੈਸ਼ਨਲ ਹਾਈਵੇ ਕਦੋਂ ਇਹਨਾਂ ਚੀਜ਼ਾਂ ਦਾ ਹੱਲ ਕਰੇਗੀ ਔਰ ਕਿੱਥੇ ਉਹਨਾਂ ਦਾ ਉਹ ਵਾਅਦਾ ਚਲਾ ਗਿਆ ਜਿਸ ਵਾਅਦੇ ਦੀ ਉਹ ਗੱਲ ਕਰਦੇ ਸੀਗੇ ਵੀਰ ਜੀ ਕੀ ਹਾਲਾਤ ਬਣੇ ਹੋਏ ਆ ਨੈਸ਼ਨਲ ਹਾਈਵੇ ਦੇ ਕੋਈ ਸੁਧਾਰ ਹੋਇਆ ਸੜਕਾਂ ਦਾ ਕੋਈ ਸੁਧਾਰ ਨਹੀਂ ਹੋਇਆ ਯਾਰ ਤੁਹਾਡੇ ਸਾਹਮਣੇ ਆ ਕਿੰਨੇ ਟੋਏ ਆ ਟ੍ਰੈਫਿਕ ਨਹੀਂ ਆ ਕੀ ਕਰੂਗਾ ਬੰਦਾ ਤੋਿਆਂ ਦਾ ਕੀ ਹਾਲ ਔਰ ਅਗਰ ਕਹੀਏ ਤਾਂ ਸੜਕ 'ਚ ਪੈਚਵਰਕ ਹੋਇਆ ਸਾਰੀਆਂ ਸਾਰੀਆਂ ਸੜਕਾਂ ਦਾ ਬੁਰਾ ਹਾਲ ਆ ਸਾਰੀਆਂ ਸੜਕਾਂ ਸਾੜੇ ਰੋਡਾਂ ਦਾ ਬੁਰਾ ਹਾਲ ਆ ਤਾਂ ਸਾਰੀਆਂ ਸੜਕਾਂ ਦਾ ਇੱਥੇ ਬੁਰਾ ਹਾਲ ਹੈ ਔਰ ਹਾਲਾਤ ਇਹ ਨੇ ਕਿ ਇੱਥੇ ਜਿਹੜੇ ਲੋਕ ਨੇ ਉਹ ਪ੍ਰੋਪਰ ਨਿਕਲ ਵੀ ਨਹੀਂ ਸਕਦੇ ਔਰ ਹਾਲਾਤ ਪੂਰੇ ਰੋਡ ਦੇ ਇਹੀ ਬਣੇ ਹੋਏ ਨਜ਼ਰ ਆ ਰਹੇ ਨੇ ਕਿ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ ਬੁਰਾ ਹਾਲ ਹੈ ਵੀਰੇ ਜੀ ਕੀ ਹਾਲਾਤ ਹੈ ਸੜਕਾਂ ਦੇ ਇੱਥੇ ਸਰਕਾ ਦਾ ਭਾਜੀ ਬਹੁਤ ਬੁਰਾ ਹਾਲ ਆ ਸਾੜੇ ਸੜਕਾ ਟੁੱਟਿਆ ਪਿਆ ਭਾਜੀ ਬਹੁਤ ਬੁਰਾ ਹਾਲ ਹੈ ਕਹ ਰਹੇ ਸੀਗੇ ਕਿ ਅੱਜ ਤੋਂ 20 25 ਦਿਨ ਪਹਿਲਾਂ ਕਿ 15 ਦਿਨਾਂ ਚ ਠੀਕ ਕਰਦਾ ਨਹੀਂ ਭਾਜੀ ਜਿਹੜੇ ਟੋਏ ਪਏ ਯਾਰ ਬੁਰਾ ਹਾਲ ਹੈ ਸੜਕਾਂ ਦਾ ਭਾਜੀ ਸਾਡੇ ਆਟੋ ਪਲਟਣ ਨੂੰ ਜਾਂਦੇ ਆ ਸਾਡੇ ਬੁਰਾ ਹਾਲ ਹੈ ਭਾਜੀ ਸੜਕਾਂ ਦਾ ਕੋਈ ਕੋਈ ਕਿਤੇ ਪੈਚ ਵਰਕ ਜਾਂ ਕੋਈ ਟੋਇਆ ਪਣਿਆ ਹੋਵੇ ਨਾ ਨਾ ਹਾਲੇ ਤਾਂ ਕੋਈ ਟੋਆ ਨਹੀਂ ਭਰੇ ਭਾਜੀ ਬਹੁਤ ਬੁਰਾ ਹਾਲ ਹੈ ਜਿਹੜੇ ਲੋਕ ਇੱਥੋਂ ਤੁਸੀਂ ਰੋਜ਼ ਹੈ ਨਾ ਸਵਾਰੀਆਂ ਲੈ ਕੇ ਜਾਂਦੇ ਹੋਗੇ ਕਿੰਨੀ ਕ ਦਿਕਕਤ ਆਂਦੀ ਐ ਇਸ ਕਰ ਭਾਈ ਸਵਾਰੀ ਤੇ ਕਹਿੰਦਾ ਬਰਾ ਕਮਰ ਟੁੱਟ ਗਿਆ ਕਹਿੰਦਾ ਕੋ ਦਿੰਦਾ ਮੇਰਾ ਭਾਈ ਕਮਰ ਚ ਦਰਦ ਹੋ ਗਿਆ ਬਹੁਤ ਦਿਕਕਤ ਆ ਭਾਈ ਤੇ ਇੱਥੇ ਜਿਹੜੇ ਕੰਮ ਕਰਨ ਵਾਲੇ ਲੋਕ ਐ ਉਹਨਾਂ ਨੂੰ ਵੀ ਦਿਕਕਤ ਪਰੇਸ਼ਾਨੀ ਹੋ ਰਹੀ ਐ ਪਰ ਨਹੀ ਹੈ ਕਿ ਗੱਲ ਸੁਣ ਹੀ ਨਹੀਂ ਰਹੀ ਜਾਂ ਇਹ ਕਹਈਏ ਕਿ ਕੁੰਭ ਕਰਨੀ ਨੀਂਦ ਦੇ ਵਿੱਚ ਇਸ ਟਾਈਮ ਨੈਸ਼ਨਲ ਹਾਈਵੇ ਅਥਾਰਟੀ ਨਜ਼ਰ ਆ ਰਹੀ ਹੈ ਔਰ ਇਧਰਲੇ ਹਾਲਾਤ ਤੁਹਾਨੂੰ ਅਗਰ ਦਿਖਾਈਏ ਰੋਂਗ ਸਾਈਡ ਤੋਂ ਆਣ ਵਾਲੇ ਲੋਕ ਉਹ ਵੀ ਪਰੇਸ਼ਾਨ ਹੈ ਔਰ ਜਿਹੜੇ ਨੈਸ਼ਨਲ ਹਾਈਵੇ ਤੇ ਚੱਲ ਰਹੇ ਹਨ ਉਹਨਾਂ ਦਾ ਵੀ ਬੁਰਾ ਹਾਲ ਹੈ ਕਿ ਸੜਕਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਨੇ ਸੜਕਾਂ ਦਾ ਕੀ ਹਾਲ ਹੈ ਜੀ ਬਹੁਤ ਬੁਰਾ ਹਾਲ ਹੈਗਾ ਜੀ ਸੜਕਾਂ ਦਾ ਇੱਥੇ ਸੁਣਵਾਈ ਹੋ ਰਹੀ ਹੈ ਕੋਈ ਸੁਣਵਾਈ ਨਹੀਂ ਜੀ ਆਮ ਆਦਮੀ ਪਾਰਟੀ ਦਾ ਐਮਐਲਏ ਇੱਥੇ ਦਾ ਮੇਅਰ ਇੱਥੇ ਦੀ ਕੋਈ ਸੁਣਵਾਈ ਨਹੀਂ ਹੈਗੀ ਕਿ ਕੌਣ ਇੱਥੇ ਕੋਈ ਰੋਡ ਦਾ ਹਾਲ ਦੇਖ ਲਓ ਕੀ ਹਾਲ ਨੇ ਇਹ ਤਾਂ ਕਹਿੰਦੇ ਸੀਗੇ ਅੱਜ ਤੋਂ 20 25 ਦਿਨ ਪਹਿਲਾਂ ਕਿ ਆਪਾਂ 15 ਦਿਨਾਂ ਦੇ ਵਿੱਚ ਵਿੱਚ ਇਹ ਸੜਕ ਬਣਾ ਬਾਜ ਜੀ 15 ਦਿਨ ਹੋਏ ਨਹੀਂ ਦੇਖ ਲਓ ਪੁੱਛਾ ਅਈ ਮੇਅਰ ਸਾਹਿਬ ਨੂੰ ਪੁੱਛੋ ਐਮ ਐਲ ਏ ਸਾਹਿਬ ਨੂੰ ਪੁੱਛੋ 15 ਕੀ 20 ਦਿਨ ਹੋ ਗਏ 6 6 ਮਹੀਨੇ ਹੋ ਗਏ ਸੜਕ ਬਣੀ ਨਹੀਂ ਹੈਗੀ ਅਜੇ ਤੱਕ ਟੋਏ ਭਰੇ ਆ ਕਟੋਕਾ ਟੋਈ ਪਰ ਉਹ ਟੋਏ ਭਰਨਾ ਸਰ ਕੀ ਹੋਏਗਾ ਮੀਂਹ ਪੈਗੇ ਪਹਿਲੇ ਮੀਂਹ ਦੇ ਨਾਲ ਉਹ ਜਿੱਦਾ ਪਾਣੀ ਖੜੇਗਾ ਸਾਰੀ ਸੜਕ ਫੇਰ ਤੋਂ ਟੁੱਟ ਜਾਣੀ ਹੈ ਹਾਲਾਤ ਤੁਸੀਂ ਰੋਜ਼ ਨਿਕਲਦੇ ਹੋ ਕਿੰਨੀ ਕਿ ਦਿੱਕਤ ਹੁੰਦੀ ਹੈ ਬਹੁਤ ਪਰੇਸ਼ਾਨੀ ਆ ਜੀ ਜੇ ਕਿਸੇ ਨੂੰ ਮਾੜੀ ਮੋਟੀ ਸਲੀਪ ਡਿਸਕ ਦੀ ਪ੍ਰੋਬਲਮ ਹੈ ਇੱਥੇ ਆ ਕੇ ਉਹਨੇ ਮਾਰੀ ਜਾਣਾ ਜੀ ਹਾਲਾਤ ਇੰਨੇ ਜ਼ਿਆਦਾ ਬੁਰੇ ਨੇ ਕਿ ਜਿਹੜੇ ਇੱਥੋਂ ਨਿਕਲਣ ਵਾਲੇ ਲੋਕ ਨੇ ਉਹ ਇੱਥੇ ਦੁਹਾਈ ਦਿੰਦੇ ਹੋਏ ਨਿਕਲ ਰਹੇ ਨੇ ਕਿ ਇੱਥੋਂ ਜਾਣ ਲਈ ਜਿਹੜਾ ਰਸਤਾ ਕੋਈ ਸਵਸਥ ਬੰਦਾ ਹੋਵੇ ਸਰੀਰਿਕ ਤੌਰ ਤੇ ਜਿਹੜਾ ਸੁਖੀ ਹੈ ਉਹੀ ਨੰਘ ਸਕਦਾ ਹੈ ਦੂਸਰਾ ਬੰਦਾ ਤਾਂ ਆਪਣੇ ਲੱਖ ਤੜਵਾ ਕੇ ਹੀ ਨਿਕਲੂਗਾ ਕੀ ਹਾਲ ਆ ਬਾਬਾ ਜੀ ਇੱਥੇ ਕੋਈ ਹਾਲ ਨਹੀਂ ਟੁੱਟੀਆਂ ਛੜਕਾ ਕੋਈ ਪੁੱਛ ਕੇ ਸੀ ਹੋਣੀ ਹੈਗੀ ਕੁਛ ਹੀ ਨਹੀਂ ਲਿਆ ਕੋਈ ਕੋਈ ਬੰਦਾ ਨਹੀਂ ਇੱਥੇ ਪੁੱਛ ਰਿਹਾ ਅੰਨੀ ਬਿੰਦੀ ਕੁੱਤੇ ਲੱਗਦੇ ਵੇ ਆ ਹਾਲ ਹੈ ਛੜਕਾ ਦਾ ਕਿਥੋਂ ਮਰਜੀ ਜਾ ਕੇ ਵੇਖੋ ਬਹੁਤ ਗੰਦੀ ਸਮੱਸਿਆ ਬਹੁਤ ਜਗਦੀ ਇੰਜ ਕਰਦਾਂਗੇ ਉਹ ਕਰਦੇ ਕੋਈ ਵੀ ਕੁਛ ਕਰਿਆ ਇਹ ਤਾਂ ਕਹਿੰਦੇ ਸੀਗੇ ਅਸੀਂ 15 ਦਿਨਾਂ ਚ ਸਾਰੀ ਸੜਕ ਬਣਾ ਦੇਵਾਂਗੇ ਏ ਆਪ ਘਾਰੇ ਨੇ ਕੀ ਬਣਾ ਕੇ ਜਨਾ ਦੱਸਣਾ ਖਾਈ ਜਾਂਦੇ ਨੇ ਕੁਝ ਨਹੀਂ ਬਣਾ ਦੇ ਆ ਮੜੇ ਹੀ ਲੋਕ ਬਾਣੀ ਬਾਕੀ ਪੈਸੇ ਘਾਰ ਕੁਝ ਨਹੀਂ ਬਣਾ ਦੇ ਅੱਛਾ ਤੋ ਤੁਸੀਂ ਰੋਜ ਕੰਮ ਕਰਦੇ ਹੋ ਆਟੋ ਦਾ ਤੁਹਾਨੂੰ ਕਿੰਨੀ ਕੀ ਦਿੱਕਤ ਹੋ ਸਾਨੂੰ ਬਹੁਤ ਜ਼ਿਆਦਾ ਰੋਜ਼ ਨੁਕਸਾਨ ਹੈ ਹਰ ਬਾਰ ਸੋਦਾ ਡੇਲੀ ਆ ਉਹ ਟੁੱਟ ਗਿਆ ਹੈ ਟੁੱਟ ਗਿਆ ਪੂਰੇ ਹਾਲ ਬਾਂਕੇ ਜਾਦੇ ਕੋਈ ਨਹੀਂ ਕੋਈ ਸੁਣਦਾ ਕਿਸੇ ਨੇ ਸੁਣੀ ਹੈਗੀ ਤਾਂ ਇੱਥੇ ਆਮ ਲੋਕ ਜਿਹੜੇ ਨਿਕਲ ਰਹੇ ਨੇ ਉਹਨਾਂ ਨੂੰ ਤਾਂ ਤਕਲੀਫ ਹੈ ਔਰ ਜਿਹੜੇ ਇੱਥੇ ਆਟੋ ਚਲਾ ਰਹੇ ਨੇ ਜਾਂ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ ਉਹਨਾਂ ਨੂੰ ਵੀ ਜਿਹੜਾ ਇੱਥੇ ਕੰਮ ਦਾ ਨੁਕਸਾਨ ਉਹਨਾਂ ਦੀਆਂ ਗੱਡੀਆਂ ਦਾ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ ਕੀ ਹਾਲਾਤ ਆ ਪਾਜੀ ਸੜਕਾਂ ਦੇ ਪਾਜੀ ਬੁਰਾ ਹਾਲ ਹੈ ਸਰਕਾਰਾਂ ਸੁੱਤੀਆਂ ਵੀ ਆ ਨੇ ਸੜਕਾਂ ਦੇ ਇੰਨੇ ਟੋਏ ਪਏ ਆ ਕਿ ਗੱਡੀਆਂ ਥੜ ਥੜ ਵੱਟਦੀਆਂ ਨੇ ਨੈਸ਼ਨਲ ਹਾਈਵੇ ਕਹਿ ਕੇ ਗਈ ਸੀਗੀ ਅੱਜ ਤੋਂ 25 ਦਿਨ ਪਹਿਲਾਂ ਕਿ ਅਸੀਂ ਸਾਰੀਆਂ ਸੜਕਾਂ ਠੀਕ ਕਰ ਦਾਂਗੇ ਕੋਈ ਠੀਕ ਹੋਈ ਇਹਨਾਂ ਚ ਕੋਈ ਠੀਕ ਨਹੀਂ ਉਹਨਾਂ ਦੇ ਕਾਗਜ਼ਾਂ 'ਚ ਸ਼ੱਕ ਤੇ ਠੀਕ ਹੋ ਗਏ ਹੋਣਗੇ ਪਰ ਹਜੇ ਤੱਕ ਕਰੋੜ ਦੇ ਕੋਈ ਨਹੀਂ ਸਹੀ ਹੋਈ ਸੜਕ ਜੀ ਅੱਛਾ ਇਧਰਲੇ ਪਾਸੇ ਉਹ ਨਾ ਦੂਜੇ ਪਾਸੇ ਟ੍ਰੈਫਿਕ ਕੱਢਣ ਲਈ ਕਿਹਾ ਸੀਗਾ ਡਿਵਾਈਡਰ ਬਣਾਵਾਂਗੇ ਇੱਕ ਸੜ ਇੱਥੇ ਬਿਲਕੁਲ ਤੁਹਾਡੇ ਸਾਹਮਣੇ ਸ਼ਰਿਆਮ ਦਿਖਦਾ ਪਿਆ ਜੀ ਇਹ ਤਾਂ ਝੂਠਿਆਂ ਦੀ 판ਡਾ ਜੀ ਕਿਸੇ ਨੇ ਨਹੀਂ ਬਣਾਇਆ ਕੇ ਕਹਿ ਕੇ ਚਲੇ ਗਿਆ ਜੀ ਕਹਿ ਕੇ ਚਲੇ ਗਿਆ ਗੰਦਗੀ ਦਾ ਕੀ ਹਾਲ ਹੈ ਸੜਕਾਂ 'ਚ ਗੰਦਗੀ ਦੇਖੋ ਜੀ ਤੁਹਾਡੇ ਸਾਹਮਣੇ ਕੈਮਰਾਮੈਨ ਨੂੰ ਕਹਿੰਦੇ ਕਿ ਦਿਖਾ ਦੇਵੇ ਕਿੰਨੀ ਗੰਦਗੀ ਪਈ ਹੈ ਸੜਕ 'ਤੇ ਜੀ ਇੱਕ ਮਿੰਟ ਰੁਕ ਜਿਓ ਮਾਤਾ ਜੀ ਆਟੋ 'ਚ ਜਾਣ ਲੱਗੇ ਕਿੰਨੀ ਕਿ ਤਕਲੀਫ ਹੁੰਦੀ ਹੈ ਬਹੁਤੀ ਹੁੰਦੀ ਹੈ ਬੜੀ ਦਿੱਕਤ ਹੁੰਦੀ ਹੈ ਸਾਨੂੰ ਤਾਂ ਬਹੁਤ ਹੀ ਜ਼ਿਆਦਾ ਹੁੰਦੀ ਆ ਡਰ ਲੱਗਦਾ ਰਹਿੰਦਾ ਆਟੋ ਦੇ ਵਿੱਚ ਇਹਨਾਂ ਨਿਕਲ ਜੀ ਐਡਾ-ਐਡੀਆਂ ਉਖਲੀਆਂ ਨੇ ਹਾਂ ਡਰ ਲੱਗਦਾ ਬਥੇਰਾ ਡਰ ਲੱਗਦਾ ਇੱਥੇ ਤਾਂ ਕਹ हां ਤੇ ਜਿਹੜੇ ਆਟੋ 'ਚ ਸਵਾਰ ਵੀ ਨੇ ਉਹਨਾਂ ਨੂੰ ਵੀ ਇੰਨੀ ਤਕਲੀਫ ਹੁੰਦੀ ਹੈ ਕਿ ਕਿਤੇ ਆਟੋ 'ਚ ਡਿੱਗਣਾ ਚਾਹੀਏ ਆਪ ਵੀ ਬੇਟਾ ਰੋਜ਼ ਸਫ਼ਰ ਕਰਦੇ ਹੋ ਆਟੋ ਹਾਂਜੀ ਸਰ ਅੱਛਾ ਜਦ ਆਟੋ 'ਤੇ ਸਫ਼ਰ ਕਰਦੇ ਹੋ ਸੇਫ ਸਮਝਦੇ ਹੋ ਨਹੀਂ ਸਰ ਆਟੋ ਫਲਟਨੇ ਦਾ ਡਰ ਹੁੰਦਾ ਹੈ ਯਹਾਂ ਪੇ आटोज पलट जाते हैं बारिश में तो और दिक्कत होती है सर पानी इतना इतना खड़ा हो जाता है कि पानी ऑटो नहीं मिलते जल्दी यहाँ ऑटोज को बहुत पंगा है सर ऑटो पलट जाते हैं उल्टे पलटे हो जाते हैं यहाँ से लेके सर वो आगे तक सड़क सारी ऐसी खराब है ऑटो मेरा खुद का ऑटो वहाँ पे पलटा मेरा मेरे को चोटें लगी सारी लगी चोट लगी थी और सर बहुत चोटें लगी मेरे को अब जाके मैं ठीक हुई अभी पीछे बारिश में मेरा ऑटो पलट गया था अच्छा क्या आप सरकार से उम्मीद क्या करते हो कम से कम अच्छी सड़कें तो मिलनी चाहिए ਸਰ ਮਿਲਣੀ ਚਾਹੀਏ ਅੱਛੀ ਸੜਕਾਂ 'ਕੋ ਉਮੀਦ ਰੱਖਤੇ ਪਰ ਸਰਕਾਰ ਸੁਣਤੀ ਕਾ ਹੈ ہماری ਸੜਕਾਂ ਤਾਂ ਅੱਛੀ ਹੋਣੀ ਚਾਹੀਏ ਕਮ ਸੇ ਕਮ ਟ੍ਰਾਫਿਕ ਵੀ ਲੱਗ ਜਾਂਦਾ ਹੈ ਇਸ ਦੀ ਵਜ੍ਹਾ ਸੇ ਪਾਰਿਸ਼ ਵਿੱਚ ਤਾਂ ਬਹੁਤ ਦਿੱਕਤ ਹੁੰਦੀ ਹੈ ਅਮੇ ਆਨੇ ਜਾਣੇ ਵਿੱਚ ਜਿਹੜੇ ਲੋਗ ਆਹਣ ਜਾਣ ਵਾਲੇ ਨੇ ਉਹਨਾਂ ਨੂੰ ਵੀ ਖਾਸੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਬੀਰਾ ਜੀ ਸੜਕਾਂ ਦਾ ਕੀ ਹਾਲ ਹੈ ਬਹੁਤ ਬਰਾੜ ਵੀਰ ਬਹੁਤ ਜ਼ਿਆਦਾ ਹੀ ਬਰਾੜ ਆ ਅੱਛਾ ਰੋਜ਼ ਜਿਹੜੇ ਕੰਮ ਕਰਨ ਵਾਲੇ ਆ ਜਾਂ ਤੁਹਾਡੀਆਂ ਗੱਡੀਆਂ ਲਈ ਇਹਨਾਂ ਨੂੰ ਕਿੰਨਾ ਕੁ ਨੁਕਸਾਨ ਗੱਡੀਆਂ ਦਾ ਬਹੁਤ ਨੁਕਸਾਨ ਆ ਬਹੁਤ ਵੱਡੇ ਵੱਡੇ ਖੱਡੇ ਆ ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਆ ਬਾਕੀ ਯਾਰ ਬੁਰਾ ਹੀ ਹਾਲ ਸੜਕਾਂ ਦਾ ਬਹੁਤ ਬੁਰਾ ਹਾਲ ਆ ਸੜਕਾਂ ਦਾ ਬੁਰਾ ਹਾਲ ਹੈ ਸਾਫ ਸਫਾਈ ਦਾ ਬੁਰਾ ਹਾਲ ਹੈ ਔਰ ਸਭ ਤੋਂ ਵੱਡੀ ਗੱਲ ਉਹ ਜਿਹੜੇ ਵਾਅਦੇ ਕੀਤੇ ਸੀਗੇ ਨੈਸ਼ਨਲ ਹਾਈਵੇ ਨੇ ਉਹ ਵਾਅਦੇ ਕਿੱਥੇ ਚਲੇ ਗਏ ਉਹ ਵਾਅਦਿਆਂ ਦੇ ਉੱਤੇ ਆਖਰ ਕਿਉਂ ਅਮਲ ਨਹੀਂ ਹੋ ਰਿਹਾ ਹੁਣ ਤਾਂ ਖੁਦ ਵਿਧਾਇਕ ਦਲਜੀਤ ਸਿੰਘ ਗਰੇਵਾਲ ਪੋਲਾ ਨੇ ਜਿਹੜਾ ਚੇਤਾਵਨੀ ਦਿੱਤੀ ਸੀਗੀ ਅੱਜ ਤੋਂ 20-25 ਦਿਨ ਪਹਿਲਾਂ ਔਰ ਅਸੀਂ ਵਾਅਦਾ ਕੀਤਾ ਸੀਗਾ ਤੁਹਾਡੇ ਨਾਲ ਕਿ ਤੁਹਾਨੂੰ ਅੱਜ ਜਿਹੜਾ ਇਹਦੀ ਤਸਵੀਰ ਦੁਆਰਾ ਤੋਂ ਦਿਖਾਵਾਂਗੇ ਕੀ ਕੀ ਵਾਕਈ ਹਾਲਾਤ ਬਦਲੇ ਇੱਥੇ ਕੋਈ ਵੀ ਹਾਲਾਤ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ ਜੋ ਵਾਦਾ ਕੀਤਾ ਗਿਆ ਸੀਗਾ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਕਿ 15 ਦਿਨਾਂ ਚ ਸਭ ਕੁਝ ਠੀਕ ਕਰਕੇ ਦਵਾਗੇ ਨਾ ਇੱਥੇ ਟੋਏ ਚੱਕੇਗੇ ਬਾਬਾ ਜੀ ਸੜਕਾਂ ਦੇ ਵਿੱਚ ਟੋਏ ਚੱਕਦੇ ਨਹੀਂ ਜੀ ਨਹੀਂ ਬਹੁਤ ਬੁਰਾ ਹਾਲ ਹੈ ਕਿੰਨਾ ਕੁ ਮੁਸ਼ਕਲ ਹੈ ਬਹੁਤ ਜ਼ਿਆਦਾ ਜੀ ਹਾਲਾਤ ਕੀ ਹੈ ਸੜਕਾਂ ਦੇ ਬਹੁਤ ਜ਼ਿਆਦਾ ਬੁਰੇ ਹਾਲਤ ਹੈ ਗੱਡੀਆਂ ਟੁੱਟ ਗਈਆਂ ਬੁਰੀ ਹਾਲਤਾਂ ਨੂੰ ਸ਼ੁਕਰ ਪਾਉਣ ਚੱਲੇ ਆ ਗੱਡੀ ਦੇ ਬਹੁਤ ਬੁਰੀ ਹਾਲਤ ਹੈ ਸੁਨਵਾਈ ਕਿਉਂ ਨਹੀਂ ਹੁੰਦੀ ਸੁਨਵਾਈ ਦੇਖੋ ਜੀ ਸਰਕਾਰ ਝਾੜੂ ਦੀ ਐ ਤਾਂ ਕੀ ਕਹਿ ਦਿੰਦੇ ਕੋਈ ਕਰਨੀ ਦੇ ਕੰਨ ਜੂੰ ਸਰਕਾਰ ਦੀ ਸਰਕਦੀ ਨਹੀਂ ਦੀ ਜੇ ਮਰਜ਼ੀ ਹੋ ਜਵੇ ਮੁਸ਼ਕਿਲ ਆਉਂਦੀ ਐ ਇੱਥੇ ਨਿਕਲਣ ਲਈ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਇੱਥੇ ਟੇਲ ਸਾਹਮਣੇ ਦੇਖ ਲੋ ਟੋਏ ਟਿੱਬੇ ਬਹੁਤੀ ਬੁਰੀ ਹਾਲਤ ਐ ਅੱਜ ਲੱਗੇ ਉਧਰ ਟੋਏ ਟਿੱਬੇ ਭਰਨ ਵਾਸਤੇ ਤੇ ਅਗੇ ਹਾਰ ਦੇ ਵਿੱਚ ਲੋਕਾਂ ਦੇ ਠਾਠਾ ਵਜਦੇ ਗੱਡੀਆਂ ਬੁਰੀ ਹਾਲਤ ਲੋਕਾਂ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਤਾਂ ਜਿਹੜੇ ਟੋਇਆਂ ਨੂੰ ਅੱਜ ਤੋਂ 25 ਦਿਨ ਪਹਿਲਾਂ ਭਰਨ ਦੀ ਗੱਲ ਕੀਤੀ ਗਈ ਸੀ ਪੈਚਵਰਕ ਦੀ ਗੱਲ ਕੀਤੀ ਗਈ ਸੀ ਇੰਨਾ ਗੰਦਗੀ ਨੂੰ ਹਟਾਉਣ ਦੀ ਗੱਲ ਕੀਤੀ ਗਈ ਸੀ ਔਰ ਡਿਵਾਈਡਰ ਬਣਾਉਣ ਦੀ ਗੱਲ ਕੀਤੀ ਗਈ ਸੀ ਇਸ ਦੇ ਵਿੱਚੋਂ ਇੱਕ ਵੀ ਵਾਦਾ ਪੂਰਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਦੇਖਣਾ ਹੋਏਗਾ ਕਿ ਹੁਣ ਦਿਲਜੀਤ ਸਿੰਘ ਗਰੇਵਾਲ ਪੋਲਾ ਦੁਬਾਰਾ ਕਦੋਂ ਨਹਾਈ ਦੇ ਅਫਸਰਾਂ ਨੂੰ ਚੇਤਾਵਨੀ ਦਿੰਦੇ ਨੇ ਤੇ ਕਦੋਂ ਕੁੰਭ ਕਰਨੀ نیند ਸੁੱਤਾ ਪਿਆ ਨਹਾਈ ਇੱਥੇ ਆ ਕੇ ਕਟੋ-ਕਟ ਪੈਚਵਰਕ ਕਰ ਦਿੰਦਾ ਸੜਕਾਂ ਦੇ ਟੋਏ ਭਰ ਦਿੰਦਾ ਗੰਦਗੀ ਹਟਾ ਦਿੰਦਾ ਹੈ ਔਰ ਇੱਥੇ ਜਮਾ ਗੰਦਾ ਪਾਣੀ ਜਿਹੜਾ ਉਹ ਸਾਫ਼ ਕਰ ਦਿੰਦਾ ਹੈ ਲੁਧਿਆਣਾ ਤੋਂ ਕੈਮਰਾ ਪਰਸਨ ਹਣੀ ਦੇ ਨਾਲ ਕਮਲ ਕਪੂਰ ਲੁਧਿਆਣਾ ਲਈ